ਇਲੈਟ੍ਰੋਨਿਕ ਦਾ ਸ਼ੋਰੂਮ ਹੋਇਆ ਸੜ ਕੇ ਸੁਆਹ। ਅੱਜ ਬੱਸ ਸਟੈਂਡ ਨਜ਼ਦੀਕ ਗਣਪਤੀ ਇਲੈਕਟ੍ਰੋਨਿਕ ਅੱਗ ਦੀ ਲਪੇਟ ਵਿੱਚ ਆ ਗਿਆ ਅਤੇ ਦੇਖਦੇ ਹੀ ਦੇਖਦੇ ਟੀਵੀ, ਫਰਿੱਜ, ਏਸੀ ਸਭ ਸੜ ਕੇ ਸੁਆਹ ਹੋ ਗਏ। ਸ਼ੋਰੂਮ ਮਾਲਕ ਅਤੇ ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ, ਪਰ ਨੁਕਸਾਨ ਤਕਰੀਬਨ ਇੱਕ ਕਰੋੜ ਤੋਂ ਉੱਪਰ ਦਾ ਦੱਸਿਆ ਜਾ ਰਿਹਾ ਹੈ। ਖਬਰ ਲਿਖਣ ਤੱਕ ਫਾਇਰ ਬ੍ਰਿਗੇਡ ਦੀਆਂ ਛੇ ਤੋਂ ਸੱਤ ਗੱਡੀਆਂ ਅੱਗ ਤੇ ਕਾਬੂ ਕਰਨ ਵਿੱਚ ਲੱਗੀਆਂ ਹੋਈਆਂ ਸਨ। ਪੰਜਾਬ ਪੁਲਿਸ, ਟ੍ਰੈਫਿਕ ਪੁਲਿਸ, ਸਰਸੇ ਵਾਲੇ ਪ੍ਰੇਮੀਆਂ ਦੀ ਸੰਗਤ ਤੋਂ ਇਲਾਵਾ ਸ਼ਹਿਰ ਦੇ ਲੋਕਾਂ ਦੀ ਹਿੰਮਤ ਨਾਲ ਸ਼ੋਰੂਮ ਦਾ ਨਿਚਲਾ ਹਿੱਸਾ ਖਾਲੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਗਣਪਤੀ ਇਲੈਕਟ੍ਰੋਨਿਕ ਦੇ ਅੱਗ ਲੱਗੀ ਹੋਈ।
ਗਣਪਤੀ ਦੇ ਅੱਗ ਲੱਗ ਰਹੀ, ਬਹੁਤ ਭਿਆਨਕ ਅੱਗ ਹੈ। ਵੈਸੇ ਫਿਲਹਾਲ ਕੋਈ ਕਾਰਨ ਦਾ ਪਤਾ ਲੱਗ ਰਿਹਾ। ਫਾਇਰ ਬ੍ਰਿਗੇਡ ਦੇ ਗੱਡੇ ਪਹੁੰਚੇ ਹੋਏ ਨੇ, ਅੱਗ ਜ਼ਿਆਦਾ ਭਿਆਨਕ ਹੈ ਤੇ ਕਾਬੂ ਪਾਇਆ ਜਾ ਰਿਹਾ ਹੈ।
ਕਿੰਨੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ ਆ ਗਈਆਂ?
ਫਾਇਰ ਬ੍ਰਿਗੇਡ ਦੋ ਗੱਡੇ ਪਹੁੰਚ ਚੁੱਕੇ ਨੇ, ਦੋ ਗੱਡੀ ਹੋਰ ਅੱਗੇ ਆ ਰਹੀਆਂ ਨੇ, ਇੱਕ ਗੱਡੀ ਖਾਲੀ ਹੋ ਚੁੱਕੀ ਹੈ। ਤੇ ਇੰਨਾ ਕੁ ਅੱਗ ਦਾ ਭਿਆਨਕ ਖਤਰਨਾਕ ਰੂਪ ਹੈ ਵੀ ਆਸੇ-ਪਾਸੇ ਵੀ ਖਤਰਾ ਲੱਗ ਰਿਹਾ ਦੁਕਾਨਾਂ ਨੂੰ, ਦੁਕਾਨਦਾਰਾਂ ਨੂੰ। ਉਹਨਾਂ ਨੇ ਸਮਾਨ ਸਾਈਡ ਤੇ ਕਰ ਲਿਆ। ਹੁਣ ਦੇਖਦੇ ਆ ਕਿ ਜਿਉਂ ਜਿਉਂ ਅੱਗ ਦੇ ਠੱਲ ਪੈ ਰਹੀ ਹੈ, ਬਾਅਦ ਚ ਲੱਗੂ ਪਤਾ।